ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ, ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ, ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ।
ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ,
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab
Hello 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 hello. ਇਨਕਲਾਬ, ਹੈਲੋ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਤੁਸੀਂ ਵੀ ਅੱਗੇ ਆ ਜਾਓ, ਇੱਧਰ ਜਗ੍ਹਾ ਹੈ। ਫਾਜ਼ਿਲਕਾ ਵਾਲਿਓ, ਤੁਸੀਂ ਦਿਲ ਖੁਸ਼ ਕਰਤਾ ਅੱਜ, ਜਿੰਨੇ ਪਿਆਰ ਸਤਿਕਾਰ ਸ਼ਿੱਦਤ ਨਾਲ ਤੁਸੀਂ maan ਸਨਮਾਨ ਦਿੱਤਾ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਬਾਕੀ ਲੀਡਰ ਭਾਲਦੇ ਫਿਰਦੇ ਆ ਕੋਈ ਬੰਦਾ ਥਿਆ ਜੇ। ਤੇ ਮੇਰੀ ਗੱਡੀ ਨੂੰ ਫੁੱਲਾਂ ਨਾਲ ਭਰ ਦਿੰਦੇ ਹੋ। ਕੁਛ ਨਾ ਕੁਛ ਤਾਂ ਰੱਬ ਕਰ ਰਿਹਾ ਯਾਰ, ਕੁਛ ਨਾ ਕੁਛ ਤਾਂ, ਇਹ ਬੰਦੇ ਦੇ ਵਾਸ ਦੀ ਗੱਲ ਨਹੀਂ ਹੈਗੀ, ਕੁਛ ਨਾ ਕੁਛ ਤਾਂ ਰੱਬ ਕਰ ਰਿਹਾ ਹੈ। ਆ ਝੰਡੇ ਥੱਲੇ ਕਰ ਲਓ, ਆ ਝੰਡੇ ਥੱਲੇ ਕਰ ਲਓ ਤਾਂ ਕਿ ਉਹ ਪਿੱਛੇ ਆ ਆਵਾਜ਼ ਦਿਖਦਾ। ਸੋ ਵੀਰੋ, ਪਰਮਾਤਮਾ ਕੋਈ ਚੱਕਰ ਚਲਾ ਰਿਹਾ ਹੈ। ਕਿਵੇਂ 20 ਦਿਨ ਪਹਿਲਾਂ kejriwal ਬਾਹਰ ਆ ਗਿਆ, ਰੱਬ ਨੇ ਕੁਛ ਨਾ ਕੁਛ ਤਾਂ ਝਾੜੂ ਆਪਦਾ ਵੀ ਚਲਾਉਣਾ ਹੈ। ਇੱਥੇ ਹੰਕਾਰ ਦਾ ਰਾਜ ਆ ਗਿਆ ਸੀ, ਤਾਨਾਸ਼ਾਹੀ ਹੋ ਗਈ ਸੀ, ਉਹ ਰੱਬ ਨੂੰ ਟੱਬ ਸਮਝਣ ਲੱਗ ਗਏ ਸੀ। ਤਾਂ ਫਿਰ ਕੋਈ ਨਾ ਕੋਈ ਬੰਦਾ ਭੇਜਦਾ ਰੱਬ। ਰੱਬ ਕਿਹੜਾ ਆਪ ਆਉਂਦਾ ਹੁੰਦਾ, ਕਿਸੇ ਨਾ ਕਿਸੇ ਭੇਸ 'ਚ ਹੀ ਆਉਂਦਾ, ਕਿਸੇ ਬੰਦੇ ਨੂੰ ਸਮੱਤ ਬਖਸ਼ਦਾ ਕਿ ਜਾ ਮੇਰਾ ਕੰਮ ਕਰ ਦੇ, ਆਹ ਬੰਦਾ ਹੰਕਾਰ ਕਰਨ ਲੱਗ ਗਿਆ, ਇਹਨੂੰ ਢਾ ਦੇ, ਸ਼ਾਇਦ ਇਸ ਵਾਰ ਡਿਊਟੀ ਮੇਰੀ ਲੱਗੀ ਹੈ। ਇਹਨਾਂ ਦਾ ਹੰਕਾਰ ਤੋੜੋ। ਸਾਰੇ ਹੀ ਵਧੀਆ, ਤੁਹਾਡਾ ਐਮਐਲਏ ਵਧੀਆ ਆ, ਮੁਕਤਸਰ ਤੋਂ ਐਮਐਲਏ ਨੇ ਤੇ ਇਸ ਵਾਰ ਫਿਰੋਜ਼ਪੁਰ ਤੋਂ ਲੜ ਰਹੇ ਨੇ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਨਰੂਆਣੇ ਗਿਆ, ਫਿਰ ਬਾਦਲ ਗਿਆ, ਫਿਰ ਮਲੋਟ ਗਿਆ, ਫਿਰ ਆਲਮ ਵਾਲੇ ਗਿਆ, ਹੁਣ ਤੁਹਾਡੇ ਕੋਲੇ ਆ, ਇਹ ਤੋਂ ਬਾਅਦ ਜਲਾਲਾਬਾਦ ਜਾਊਂਗਾ। ਵੀਰੋ, ਮੈਨੂੰ ਕੋਈ ਗਰਮੀ ਗੁਰਮੀ ਦੀ ਪਰਵਾਹ ਨਹੀਂ ਮੈਨੂੰ।
ਇਹ sukhbir ਬਾਦਲ ਹੋਰੀ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਐ। ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਸੋ maan ਰੱਖ ਲਿਓ ਮੇਰਾ, ਜਿਹੜੀ ਵੀ ਵੋਟ ਪਾਉਂਗੇ ਸਮਝੋ bhagwant mann ਕੋਲੇ ਪਹੁੰਚੂਗੀ। 1 ਤਰੀਕ ਤੋਂ ਬਾਅਦ ਫਿਰ ਮੈਂ ਕੰਮ ਕਰਕੇ ਇੱਕ 10 ਮਹੀਨਿਆਂ ਦੇ ਵਿੱਚ ਵਿੱਚ ਇਸੇ punjab ਨੂੰ ਸੋਨੇ ਦੀ ਚਿੜੀ ਬਣਾਵਾਂਗੇ। ਪਹਿਲਾਂ ਨਾ ਵਿਰੋਧੀਆਂ ਦੇ ਮੂੰਹ ਬੰਦ ਕਰੋ, ਪਹਿਲਾਂ ਜਿਹੜੇ ਤੜਕੇ ਹੀ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ, ਆ ਨਹੀਂ ਕੀਤਾ, ਆ ਕਿਉਂ ਕੀਤਾ, ਆ ਕਿਉਂ ਨਹੀਂ ਕੀਤਾ, ਉਹ ਕਿਉਂ ਕੀਤਾ, ਐ ਨਹੀਂ ਕੀਤਾ। ਜਦੋਂ ਆਪ ਹੁੰਦੇ ਸੀ ਉਦੋਂ ਕੱਖ ਨਹੀਂ ਕੀਤਾ। ਉਹ ਮੈਂ ਤਾਂ 90% ਬਿਜਲੀ ਦੇ ਬਿੱਲ ਫ੍ਰੀ ਕਰਤੇ, ਉਹ ਮੈਂ ਤਾਂ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਵਾਸਤੇ, ਉਹ ਮੈਂ 43,000 ਨੌਕਰੀਆਂ ਦੇਤੀਆਂ ਜਵਾਕਾਂ ਨੂੰ, ਉਹ ਮੈਂ ਰਾਸ਼ਨ ਘਰ ਘਰ ਵੰਡੀ ਜਾਂਦਾ, ਉਹ ਮੈਂ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਐਸਸੀਆਂ ਨੂੰ ਦਲਿਤਾਂ ਦੇ pre matric post matric scholarship ਜਿਹੜੀ ਹੈ ਵਜ਼ੀਫੇ ਉਹ ਦੇਣ ਜਾਰੀ ਕਰਦੇ ਕਿ ਅਸੀਂ ਆਪੀ ਸਰਕਾਰ ਨਾਲ ਲੜੀ ਜਾਵਾਂਗੇ ਪਰ ਇਹਨਾਂ ਦੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ। ਇਹ 24 ਘੰਟੇ ਆਏ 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 ਆਏ, ਆਹੀ ਮੈਂ ਚਾਹੁੰਦਾ। ਮੈਨੂੰ ਪਤਾ ਹੈ, ਕਿਉਂਕਿ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਿਆ ਹੋਇਆ ਤੇ ਮੈਂ ਤੁਹਾਡੀ ਬੋਲੀ ਬੋਲ ਸਕਦਾ। ਤੁਹਾਡੀ ਮਿਹਨਤ ਦਾ ਮੁੱਲ ਇੱਥੋਂ ਮੋੜ ਕੇ ਭੇਜਾਂਗੇ, ਸਾਡੇ ਦਿਲਾਂ 'ਚ ਵਸਦੇ ਜੇ। ਮੈਂ ਤੁਹਾਡੀ ਬੋਲੀ ਬੋਲ ਸਕਦਾ ਕਿਉਂਕਿ ਮੈਂ ਤੁਹਾਡੇ ਵਿੱਚ ਰਿਹਾ, ਮੈਂ ਤੁਹਾਡੇ ਪਿੰਡਾਂ ਨੂੰ ਜਾਣਦਾ। ਪੰਨੀ ਵਾਲਾ, ਆਲਮ ਵਾਲਾ, ਜਲਾਲਾਬਾਦ, ਫਾਜ਼ਿਲਕਾ, ਤੇਜਾ ਰੇਲਾ, ਝੰਗੜ ਭੈਣੀ, ਮਹਾਤਮ ਨਗਰ, ਦੋਨਾਂ ਨਾਨਕਾ ਮੈਂ ਆਉਂਦਾ ਰਿਹਾ। ਮੈਥੋਂ ਲੁਕਿਆ ਕੁਛ? ਲਵ you 2 3 4 5 6 7। ਕਿੱਕਲੀ ਕਿਹੜੀ? ਕਿੱਕਲੀ 2? ਇਹ ਤੁਸੀਂ ਕਿੱਥੋਂ ਸੁਣ ਲਈ? ਸੁਣ ਲਈ? ਅੱਛਾ, ਬਠਿੰਡੇ ਵਾਲੀ, ਉਹ ਤਾਂ ਜਮੇ ਹੀ ਗਰਮ ਗਰਮ ਹੈ, ਉਹ ਤਾਂ ਤੜਕੀ ਲਿਖੀ ਆ, ਹਜੇ ਸੁੱਕੀ ਵੀ ਨਹੀਂ ਉਹ ਤਾਂ ਵਿਚਾਰੀ। ਕਿੱਕਲੀ, ਉਹ ਕਿੱਕਲੀ 2 ਸੁਣਾਉਂਦੇ ਆ ਤੁਹਾਨੂੰ, ਉਹਦੇ ਵਿੱਚ ਸਾਰਾ ਕੁਝ ਹੀ ਹੈ। ਕਿੱਕਲੀ ਕਲੀਰ ਦੀ ਬੁਰੀ ਹਾਲਤ sukhbir ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ sukhbir ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕੀਤੇ ਕੰਮ Bhagwant ਨੇ, ਸਾਡੀ ਪਾਰਟੀ ਦਾ ਅੰਤ ਨੇ। ਕੀਤੇ ਕੰਮ Bhagwant ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨੇ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਪਾਣੀ ਵੀ ਆ ਗਿਆ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ maan ਸਤੌਜ ਵਾਲੇ ਨੇ ਪੁੱਟੀ ਐ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਹੈ। ਬੋਲੇ ਸੋ ਨਿਹਾਲ।
ਸਾਰੇ ਹੀ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਘਰੋਂ ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਕਿ 1 ਜੂਨ ਨੂੰ aamaadmiparty ਦੇ ਚੋਣ ਨਿਸ਼ਾਨ ਤੇ ਜਿਹੜਾ 4 ਨੰਬਰ ਤੇ ਹੈ, ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰੋ। ਮੈਂ maan ਸਾਹਿਬ ਦੇ ਜਿਹੜੇ ਕੰਮ ਕੀਤੇ ਆ, ਬਿਜਲੀ ਫ੍ਰੀ ਦਾ ਜਿਹੜਾ maan ਸਾਹਿਬ ਨੇ ਹੁਣ ਤਾਈਂ ਨਹਿਰੀ ਪਾਣੀ ਪਹੁੰਚਾਇਆ, maan ਸਾਹਿਬ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ। ਜਲਦੀ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਅਗਲਾ ਰੋਡ ਸ਼ੋਅ ਜਲਦੀ ਆ। ਸਾਰਿਆਂ ਨੂੰ ਅਪੀਲ ਹੈ ਕਿ ਇਸ ਵਾਰ ਝਾੜੂ ਤੇ ਮੋਹਰਾਂ ਲਾ ਕੇ 13 ਦੀਆਂ 13 ਸੀਟਾਂ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ।